ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਆਈ ਬਾੜ ਦੇ ਕਾਰਨ ਹੋਏ ਨੁਕਸਾਨ ਨੂੰ ਦੇਖਦੇ ਹੋਏ, ਉੱਥੇ ਖਾਣ ਪੀਣ ਦੇ ਸਮਾਨ ਦੀ ਕਮੀ ਨੂੰ ਵੇਖਦੇ ਹੋਏ ਪੰਜਾਬ ਸਰਕਾਰ ਦੇ ਮੰਤਰੀਆਂ ਤੇ ਵਿਧਾਇਕਾਂ ਵੱਲੋਂ ਆਪਣੀ ਆਪਣੀ ਤਨਖਾਹਾਂ ਵਿੱਚੋਂ ਸਹਿਯੋਗ ਕੀਤਾ ਜਾ ਰਿਹਾ ਹੈ। ਉਸੇ ਤਹਿਤ ਅੱਜ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਵੱਲੋਂ ਵੀ ਉਨ੍ਹਾਂ ਲਈ ਸਹਿਯੋਗ ਅਤੇ ਰਾਸ਼ਨ ਸਮੱਗਰੀ ਭੇਜੀ ਗਈ ਅਤੇ ਇਹ ਰਾਸ਼ਨ ਸਮੱਗਰੀ ਦਾ ਟਰੱਕ ਅਮਰਿੰਦਰ ਮੀਰੀ ਪੀਏ ਐਮਐਲਏ ਨੀਨਾ ਮਿੱਤਲ ਲੈ ਕੇ ਪਹੁੰਚੇ ਅਤੇ ਉੱਥੇ ਜਾ ਕੇ ਰਾਸ਼ਨ ਪਹੁੰਚਾਇਆ। ਬਾੜ ਪੀੜਤਾਂ ਲਈ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਵੱਲੋਂ ਭੇਜੀ ਗਈ ਸਮੱਗਰੀ ਨੂੰ ਉੱਥੇ ਪਹੁੰਚਾ ਕੇ ਗੱਡੀ ਤੋਂ ਉਤਰਾਉਂਦੇ ਹੋਏ ਅਮਰਿੰਦਰ ਮੀਰੀ ਪੀਏ ਐਮਐਲਏ ਨੀਨਾ ਮਿੱਤਲ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਦੋਸਤੋ, ਰਾਧਾ ਸੁਆਮੀ ਜੀ। ਅੱਜ ਰਾਜਪੁਰਾ ਤੋਂ ਐਮਐਲਏ ਨੀਨਾ ਮਿੱਤਲ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਤੇ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਵੱਲੋਂ ਜੋ ਸੇਵਾ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਅਸੀਂ ਪਠਾਨਕੋਟ ਦੇ ਰਾਧਾ ਸੁਆਮੀ ਸਤਸੰਗ ਘਰ ਵਿੱਚ ਖੜੇ ਹਾਂ। ਐਮਐਲਏ ਨੀਨਾ ਮਿੱਤਲ ਜੀ ਦੁਆਰਾ ਇੱਕ ਟਰੱਕ, ਜਿਸ ਦੇ ਵਿੱਚ 501 ਕਿੱਟ ਅਤੇ 100 ਪੇਟੀ ਦੇ ਕਰੀਬ ਪਾਣੀ ਦੀ ਸੇਵਾ ਜੋ ਹੈ ਭੇਜੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਸਰਕਾਰ ਵੱਲੋਂ ਹੁਕਮ ਆਏਗਾ ਤੇ ਇਨਸਾਨੀਅਤ ਦੇ ਨਾਤੇ ਵੀ ਜਿਵੇਂ ਜਿਵੇਂ ਇਸ ਇਲਾਕੇ ਦੇ ਵਿੱਚ ਲੋੜ ਪਏਗੀ, ਹੋਰ ਮਦਦ ਵੀ ਭੇਜਾਂਗੇ। ਐਮਐਲਏ ਨੀਨਾ ਮਿੱਤਲ ਜੀ ਨੇ ਬਾਕੀ ਜਿਹੜੇ ਐਮਐਲਏ ਜੋ ਪੰਜਾਬ ਸਰਕਾਰ ਨੇ ਫੈਸਲਾ ਲਿਆ ਹੈ, ਉਸ ਦੇ ਅਕੋਰਡਿੰਗ ਆਪਣੀ ਇੱਕ ਮਹੀਨੇ ਦੀ ਤਨਖਾਹ ਵੀ ਹੜ੍ਹ ਪੀੜਤਾਂ ਵਾਸਤੇ ਦਿੱਤੀ ਹੈ ਤੇ ਉਹਨਾਂ ਨੇ ਇਹ ਵਿਸ਼ਵਾਸ ਦਿਵਾਇਆ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਰਾਜਪੁਰਾ ਦੇ ਜੋ ਵਲੰਟੀਅਰ ਸ਼ੁਰੂ ਤੋਂ ਉਹਨਾਂ ਦੇ ਨਾਲ ਚੱਲ ਰਹੇ ਹਨ, ਉਹਨਾਂ ਦਾ ਸਹਿਯੋਗ ਲੈ ਕੇ ਵੱਧ ਤੋਂ ਵੱਧ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਸੇਵਾ ਨਿਭਾਈ ਜਾਵੇਗੀ। ਰਾਧਾ ਸੁਆਮੀ ਜੀ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਆਈ ਵੀ ਹੈ, ਤਾਂ ਪਠਾਨਕੋਟ ਦੇ ਵਿੱਚ ਸਰਨਾ ਦੇ ਵਿਖੇ ਐਮਐਲਏ ਰਾਜਪੁਰਾ ਨੀਨਾ ਮਿੱਤਲ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜੋ ਪੰਜਾਬ ਸਰਕਾਰ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸੇਵਾ ਦਿੱਤੀ ਗਈ ਸੀ, ਉਸ ਦੇ ਤਹਿਤ ਐਮਐਲਏ ਨੀਨਾ ਮਿੱਤਲ ਜੀ ਵੱਲੋਂ ਰਾਸ਼ਨ ਦਾ ਭਰਿਆ ਟਰੱਕ ਹੈ, ਉਹ ਦਿੱਤਾ ਤੇ ਇੱਥੇ ਅਸੀਂ ਸਤਸੰਗ ਘਰ ਦੇ ਵਿੱਚ ਜਿਹੜਾ ਸਾਨੂੰ ਪੁਆਇੰਟ ਦਿੱਤਾ ਗਿਆ ਸੀ, ਅਸੀਂ ਉਹਨਾਂ ਦੇ ਸਪੁਰਦ ਕਰਨ ਪਹੁੰਚੇ ਹਾਂ।
ਜੀ ਮੈਮ, ਅੱਜ ਜੋ ਇਹ ਹੜ੍ਹ ਪੀੜਤਾਂ ਲਈ ਆਪਣੇ ਵੱਲੋਂ ਜੋ ਭੇਜਿਆ ਜਾ ਰਿਹਾ, ਮੈਡਮ, ਇਹਦੇ ਬਾਰੇ ਜਾਣਕਾਰੀ।
ਦੇਖੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਬਹੁਤ ਮਾੜੇ ਹਾਲਾਤ ਨੇ, ਜਿਵੇਂ ਕਿ ਉਧਰਲੇ ਏਰੀਏ 'ਚ ਕਾਫੀ ਜ਼ਿਆਦਾ ਪਾਣੀ ਆਇਆ ਹੋਇਆ, ਹੜ੍ਹ ਆ ਚੁੱਕੇ ਨੇ, ਲੋਕ ਘਰਾਂ 'ਚ ਫਸ ਗਏ ਨੇ, ਨਿਕਲ ਨਹੀਂ ਸਕਦੇ। ਤਾਂ ਉਹਨਾਂ ਲਈ ਥੋੜ੍ਹੇ ਜੀ ਸਾਰੇ ਇੱਥੋਂ ਰਾਜਪੁਰਾ ਦੀ ਟੀਮ ਸਾਰੇ ਇਕੱਠੇ ਹੋ ਕੇ ਅਸੀਂ ਇੱਕ ਰਾਸ਼ਨ ਤੇ ਪਾਣੀ ਭੇਜ ਰਹੇ ਹਾਂ ਤਾਂ ਕਿ ਉਹਨਾਂ ਲੋਕਾਂ ਦੀ ਥੋੜੀ ਜਿਹੀ ਮਦਦ ਹੋ ਸਕੇ ਜਿਹੜੇ ਵਿਚਾਰੇ ਘਰਾਂ ਵਿੱਚ ਫਸੇ ਹੋਏ ਨੇ। ਬਾਕੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਵੇਂ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਹੈ ਕਿ ਸਾਰੇ ਜਿੰਨਾ ਵੀ ਜੋ ਵੀ ਇਨਸਾਨ ਜੋ ਵੀ ਮਦਦ ਕਰ ਸਕਦਾ ਹੈ, ਕਿਉਂਕਿ ਇਹ ਔਖੀ ਘੜੀ ਹੈ, ਔਖੀ ਘੜੀ 'ਚ ਸਾਡਾ ਫਰਜ਼ ਹੈ ਕਿ ਅਸੀਂ ਸਾਰੇ ਮਿਲ ਕੇ ਕੁਛ ਨਾ ਕੁਛ ਕਰੀਏ। ਤਾਂ ਅਸੀਂ ਸਾਰੇ ਪੰਜਾਬ 'ਚੋਂ ਹੀ ਉਹਨਾਂ ਨੂੰ ਉੱਥੇ ਸਹਾਇਤਾ ਜਾ ਰਹੀ ਹੈ ਔਰ ਜਿਵੇਂ ਸੀਐਮ ਸਾਹਿਬ ਦਾ ਆਦੇਸ਼ ਹੈ ਕਿ ਹਰ ਐਮਐਲਏ, ਹਰ ਮੰਤਰੀ ਆਪਦੀ ਇੱਕ ਇੱਕ ਮਹੀਨੇ ਦੀ ਸੈਲਰੀ ਉੱਥੇ ਦੇਵੇਗਾ, ਅਸੀਂ ਉਹ ਵੀ ਬਿਲਕੁਲ ਦੇ ਰਹੇ ਹਾਂ ਔਰ ਜੇ ਹੋਰ ਵੀ ਚਾਹੀਦੀ ਅਸੀਂ ਉਹ ਵੀ ਦੇਵਾਂਗੇ, ਕਿਉਂਕਿ ਇਹ ਉਹ ਟਾਈਮ ਹੈ ਜਿਹ 'ਚ ਇੱਕ ਇਨਸਾਨੀਅਤ ਦਾ ਟਾਈਮ ਹੈ। ਅਸੀਂ ਇਨਸਾਨੀਅਤ ਨਾਤੇ ਸਾਡਾ ਸਭ ਦਾ ਫਰਜ਼ ਹੈ ਕਿ ਜੋ ਅਸੀਂ ਤਿਲ ਫੁੱਲ ਆਪਦੀ ਮਿਹਨਤ ਦੀ ਕਮਾਈ 'ਚੋਂ ਅਸੀਂ ਕੱਢ ਕੇ ਉੱਥੇ ਦੇਈਏ ਤਾਂ ਕਿ ਲੋਕਾਂ ਦੀਆਂ ਜਾਨਾਂ ਬਚ ਸਕਣ।
ਮੈਡਮ, ਇਹਦਾ ਕੋਈ ਇੱਕ ਸਪੈਸੀਫਿਕ ਡੰਪ ਬਣਾਇਆ ਹੋਇਆ ਹੈ ਜਾਂ ਸਿੱਧਾ ਉਹਨਾਂ ਕੋਲ ਹੀ ਜਾਏਗਾ ਜਿਹੜੇ ਕਿ ਹੜ੍ਹ ਪ੍ਰਭਾਵਿਤ ਨੇ?
ਨਹੀਂ, ਉੱਥੇ ਪਠਾਨਕੋਟ ਗੁਰਦਾਸਪੁਰ ਰੋਡ ਤੇ ਰਾਧਾ ਸੁਆਮੀ ਡੇਰਾ ਹੈ, ਉੱਥੇ ਸਾਰਾ ਸਮਾਨ ਪਹੁੰਚ ਰਿਹਾ, ਅੱਗੋਂ ਉੱਥੋਂ ਸਪਲਾਈ ਹੋ ਰਹੀ ਹੈ।
ਜੀ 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 ਮੈਮ, ਜਿਸ ਤਰ੍ਹਾਂ ਕੱਲ੍ਹ ਵੀ ਤੁਸੀਂ ਘੱਗਰ ਦਾ ਦੌਰਾ ਕੀਤਾ, ਤਾਂ ਆਪਣੇ ਰਾਜਪੁਰਾ ਦੇ ਕੀ ਹਾਲਾਤ ਨੇ?
ਰਾਜਪੁਰਾ ਆਪਣਾ ਸੇਫ ਹੈ, ਐਜੀ ਕੋਈ ਵੀ ਗੱਲ ਨਹੀਂ ਹੈ। ਅਸੀਂ ਕੱਲ ਸਾਰਾ ਘੱਗਰ 25 ਦਰਾ ਸਾਰਾ ਦੇਖ ਕੇ ਆਏ ਹਾਂ, ਹਾਲੇ ਬਿਲਕੁਲ ਸੇਫ ਹੈ। ਪ੍ਰਸ਼ਾਸਨ ਪੂਰਾ ਤਿਆਰ ਹੈ, ਪ੍ਰਸ਼ਾਸਨ ਦੀਆਂ ਵੀ ਜ਼ਿੰਮੇਵਾਰੀਆਂ ਲਾਈਆਂ ਹੋਈਆਂ ਕਿ ਇਨ ਕੇਸ ਜੇ ਕੋਈ ਇੱਦਾਂ ਦੀ ਗੱਲ ਆਉਂਦੀ ਹੈ ਤਾਂ ਸਾਨੂੰ ਪਹਿਲਾਂ ਪਤਾ ਹੋਵੇ, ਅਸੀਂ ਆਪਾਂ ਸੰਭਾਲ ਸਕੀਏ। ਜਿਵੇਂ ਇਹਨਾਂ ਨੂੰ ਬਣਾਉਣ ਲਈ ਮਿੱਟੀ ਦੇ ਗੱਟੇ ਚਾਹੀਦੇ ਆ ਬੰਨ੍ਹ ਲਾਉਣ ਨੂੰ, ਉਹ ਸਾਰੇ ਅਸੀਂ ਆਲਰੇਡੀ ਪਹਿਲਾਂ ਹੀ ਤਿਆਰ ਕਰਕੇ ਬੈਠੇ ਹਾਂ ਤਾਂ ਕਿ ਕੋਈ ਰਾਜਪੁਰੇ ਹਲਕੇ ਵਿੱਚ ਮੰਦਭਾਗੀ ਘਟਨਾ ਨਾ ਹੋਵੇ।
ਮੈਮ, ਜਿਸ ਤਰ੍ਹਾਂ ਹੜ੍ਹ ਪ੍ਰਭਾਵਿਤ ਇਲਾਕੇ ਨੇ, ਆਪਣੇ ਹਲਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਰਾਜਪੁਰਾ ਵਾਸੀਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਦੇਖੋ, ਮਾੜਾ ਟਾਈਮ ਆਇਆ ਹੈ ਪੰਜਾਬ ਲਈ, ਤਾਂ ਸਾਰੇ ਮਿਲ ਕੇ ਜਿਹੜੇ ਉਹ ਵੀ ਸਾਡੇ ਭੈਣ ਭਰਾ ਏ ਜਿਹੜੇ ਅੱਜ ਮੁਸੀਬਤ 'ਚ ਹੈ, ਸਾਰੇ ਮਿਲ ਕੇ ਉਹਨਾਂ ਦੀ ਮਦਦ ਕਰੀਏ। ਆਪਦੀ ਨੇਕ ਕਮਾਈ 'ਚੋਂ, ਜਿਵੇਂ ਗੁਰੂ ਮਹਾਰਾਜ ਕਹਿੰਦੇ ਸੀ ਕਿ ਦਸਵੰਧ ਜ਼ਰੂਰ ਕੱਢੋ, ਆਪਦੀ ਨੇਕ ਕਮਾਈ 'ਚੋਂ ਜੋ ਤੁਸੀਂ ਕੱਢ ਸਕਦੇ ਹੋ ਕੱਢ ਕੇ ਉੱਥੇ ਉਹਨਾਂ ਦੀ ਮਦਦ ਕੀਤੀ ਜਾਵੇ।